ਹਾਂਜੀ ਮਿੱਤਰੋ, ਅੱਜ ਸੀਗਾ ਆਪਣਾ ਲੱਤਾਂ ਦਾ ਵਰਕਆਊਟ, ਮਤਲਬ leg workout, ਜਿੱਥੋਂ ਸਾਰੇ ਡਰਦੇ ਨੇ। ਮੈਨੂੰ ਸਗੋਂ ਵਧੀਆ ਲੱਗਦਾ ਲੈਗ ਡੇ ਆ ਗਿਆ ਅੱਜ। ਘੈਂਟ ਵੇਟ ਲਾਵਾਂਗੇ, ਹਾਈ ਵੇਟ ਲਾਵਾਂਗੇ। ਲੈਗ ਡੇ ਨਹੀਂ ਕਰਦੇ ਸਕਿਪ ਕਦੇ ਵੀ। ਫਸਟ ਐਕਸਰਸਾਈਜ਼ ਤੁਸੀਂ ਦੇਖ ਸਕਦੇ ਹੋ, ਐਨ ਪੂਰਾ ਸਕਵੀਜ਼ ਕਰਨਾ ਤੇ ਸਲੋ ਵੇਟ ਨੂੰ ਕੰਟਰੋਲ ਕਰਕੇ ਐਨ ਪ੍ਰੋਪਰ ਵੇ ਦੇ ਨਾਲ ਕਰਨਾ। ਇਹ ਤੁਹਾਡੀ ਫਰੰਟ ਸਕੈਟ ਨੂੰ ਟਾਰਗੇਟ ਕਰਦਾ ਮਿੱਤਰੋ। ਇਹ ਤੁਸੀਂ ਲਾਇਆ ਕਰੋ ਐਨ ਪ੍ਰੋਪਰ ਤੇ ਹੈਵੀ ਵੇਟ ਲਾਇਆ ਕਰੋ। ਜਦੋਂ ਹੈਵੀ ਵੇਟ ਹੋ ਜਾਏ ਤਾਂ ਸਪੋਰਟ ਵੀ ਲੈ ਲਿਆ ਕਰੋ ਨਾਲ। ਤੇ ਸੈਕਿੰਡ ਐਕਸਰਸਾਈਜ਼ ਆਪਾਂ ਲਾਵਾਂਗੇ ਸੀਟਡ ਹੈਮਸਟ੍ਰਿੰਗ, ਬੈਠ ਕੇ ਵੀ ਕੰਟਰੋਲ। ਇਹ ਤੁਸੀਂ ਤਿੰਨ ਸੈੱਟ ਲਾਓਗੇ, 15 15 ਰੈਪੀਟੇਸ਼ਨ, ਸਲੋ ਸਕਵੀਜ਼ ਕਰਕੇ ਐਨ ਪ੍ਰੋਪਰ ਇਹ ਚੀਜ਼ ਕਰਕੇ ਪ੍ਰੋਪਰ ਇਹ ਚੀਜ਼ ਲਾਓ ਤੁਸੀਂ। ਲੈਗ ਯਾਰ ਭੱਜਿਆ ਨਾ ਕਰੋ, ਲੈਗ ਵਰਕਆਊਟ ਤੋਂ ਵਧੀਆ, ਕਿਉਂਕਿ ਇਹਦੇ ਨਾਲ ਹੀ ਤੁਹਾਡਾ ਬਹੁਤ ਵਧੀਆ ਕਾਫੀ ਤੁਹਾਨੂੰ ਬੈਨੀਫਿਟ ਹੁੰਦੇ ਨੇ। ਇਹਦੇ ਨਾਲ ਤੁਹਾਡੇ ਸਟਰੈਂਥ ਵੱਧਦੀ ਹੈ, ਸਟੈਮਨਾ। ਤੇ ਆਪਾਂ ਲੈਗ ਪ੍ਰੈਸ ਲਾਵਾਂਗੇ, ਵੇਟ ਹੈਵੀ। ਲੈਗ ਡੇ ਨਹੀਂ ਕਰਦੇ ਸਕਿਪ ਕਦੇ ਵੀ। ਡੌਲਿਆਂ 'ਤੇ ਜ਼ੋਰ ਨਹੀਂ ਮਾਰਦੇ ਮਿੱਤਰਾ ਇਕੱਲਾ, ਲੈਗ 'ਤੇ ਵੀ ਜ਼ੋਰ ਮਾਰਦੇ ਆ। ਤੁਸੀਂ ਵੇਟ ਲਾਇਆ ਕਰੋ, ਮਿਹਨਤ ਕਰਿਆ ਕਰੋ। ਜਿੰਨਾ ਵੇਟ ਲਾ ਸਕਦੇ ਹੋ ਉਨਾ ਵੇਟ ਹੀ ਲਾਇਆ ਕਰੋ ਤੇ ਕਿਸੇ ਦੀ ਰੀਸ 'ਚ ਆ ਕੇ ਵੀ ਮੈਂ ਇੰਨਾ ਵੇਟ ਲਾ ਸਕਦਾ, ਉਨਾ ਵੇਟ ਲਾ ਸਕਦਾ, ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਜਿੰਨਾ ਤੁਸੀਂ ਵੇਟ ਲਾ ਸਕਦੇ ਹੋ ਉਨਾ ਹੀ ਵੇਟ ਲਾਇਆ ਕਰੋ। ਕੋਈ ਚੱਕਰ ਨਹੀਂ ਆਪਾਂ ਨੂੰ ਯਾਰ, ਵੱਧ ਵੇਟ ਲਾ ਕੇ ਆਪਾਂ ਕਿਹੜਾ ਕਿਤੇ ਚਲੇ ਜਾਵਾਂਗੇ ਜਾਂ ਕੁਛ ਮਿਲ ਜੂਗਾ ਆਪਾਂ ਨੂੰ, ਕੁਛ ਨਹੀਂ ਮਿਲਦਾ ਇੱਦਾਂ। ਤੇ ਨੈਕਸਟ ਐਕਸਰਸਾਈਜ਼ ਆਪਾਂ ਇਹ ਤੁਹਾਡੇ ਗਲੂਟਸ ਨੂੰ ਟਾਰਗੇਟ ਕਰਦੇ ਹਾਂ ਮਿੱਤਰੋ। ਇੱਦਾਂ ਇੱਕ ਤੁਸੀਂ ਡੰਬਲ ਜਾਂ ਲੈ ਲੈਣਾ ਇੱਕ, ਜਾਂ ਤੁਸੀਂ ਵੇਟ ਲੈ ਲੈਣਾ ਦੂਜਾ, ਇਹ ਤੁਸੀਂ ਰਾਡ 'ਚ ਵੀ ਕਰ ਸਕਦੇ ਹੋ, ਪਰ ਇੱਦਾਂ ਵਧੀਆ ਲੱਗ ਜਾਂਦੀ ਆ। ਮੈਂ ਪ੍ਰੈਫਰ ਹੀ ਕਰਦਾ ਹੁੰਦਾ ਯਾਰ ਓਪਨ ਵੇਟ, ਮਤਲਬ ਖੁੱਲ੍ਹਾ ਵੇਟ ਹੀ ਪ੍ਰੈਫਰ ਕਰਦਾ ਹੁੰਦਾ। ਜਿਵੇਂ ਪੁਰਾਣੇ ਬਜ਼ੁਰਗ ਵੀ ਕਹਿੰਦੇ ਹੁੰਦੇ ਆ, ਖੁੱਲ੍ਹਾ ਵੇਟ ਮਾਰਿਆ ਕਰੋ। ਅਤੇ ਇਹ ਵੀ ਤੁਹਾਡੀ ਗਲੂਟਸ ਦੀ ਐਕਸਰਸਾਈਜ਼ ਆ। ਇੱਦਾਂ ਵੇਟ ਹੈਵੀ ਕਰਕੇ ਇੱਦਾਂ ਨੀਚੇ ਤੱਕ ਲਾਉਣਾ ਪੂਰਾ ਪ੍ਰੋਪਰ, ਨੀਚੇ ਅਪ ਅਪ ਡਾਊਨ ਮੇਰੇ ਮਿੱਤਰੋ। ਇਹਦੇ ਨਾਲ ਵੀ ਤੁਹਾਡੀ ਸਟਰੈਂਥ ਸਟੈਮਨਾ ਇਨਕਰੀਜ਼ ਹੁੰਦਾ ਬਹੁਤ ਵਧੀਆ। ਇਹ ਤੁਹਾਡੇ ਹੈਮਸਟ੍ਰਿੰਗ ਨੂੰ ਟਾਰਗੇਟ ਕਰਦੀ ਆ। ਇਹ ਨਵੀਂ ਐਕਸਰਸਾਈਜ਼ ਆ, ਇਹ ਤੁਸੀਂ ਫੋਲੋ ਕਰਕੇ ਦੇਖਿਆ ਕਰੋ ਇਸ ਚੀਜ਼ ਨੂੰ। ਘੈਂਟ ਐਕਸਰਸਾਈਜ਼ ਤੇ ਇਹ। ਤੇ ਨੈਕਸਟ ਐਕਸਰਸਾਈਜ਼ ਪਿੰਨੀਆਂ ਲਈ, ਇੱਦਾਂ ਵੇਟ ਲੈ ਕੇ ਇੱਕ ਇੱਦਾਂ ਇਹ ਚੀਜ਼ ਸਲੋ ਉੱਪਰ ਤੱਕ ਜਿੰਨਾ ਸਕਵੀਜ਼ ਕਰ ਸਕਦੇ ਹੋ, ਪੰਜੇ ਦੇ ਭਾਰ ਐਨ ਉੱਪਰ ਤੱਕ ਲੈ ਜਾਇਆ ਕਰੋ, ਐਨ ਪੂਰਾ ਖਿੱਚ ਕੇ, ਪਤਾ ਲੱਗੇ ਵੀ ਹਾਂ ਪਿੰਨੀਆਂ 'ਤੇ ਜ਼ੋਰ ਪੈ ਰਿਹਾ ਪ੍ਰੋਪਰ। ਇਹ ਚੀਜ਼ ਲਾਇਆ ਕਰੋ ਤੁਸੀਂ। ਨਾਲੇ ਵੀਡੀਓ ਵਧੀਆ ਲੱਗਦੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਜ਼ਰੂਰ। ਮੈਨੂੰ ਵੀ ਵਧੀਆ ਲੱਗੇ, ਮੋਟੀਵੇਸ਼ਨ ਮਿਲਦੀ ਆ ਜੇ ਤੁਸੀਂ ਕਮੈਂਟ ਕਰਕੇ ਦੱਸਦੇ ਹੋ ਨਾ ਤਾਂ ਵਧੀਆ ਲੱਗਦਾ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਲਾਸਟ ਐਕਸਰਸਾਈਜ਼ ਆਪਾਂ ਨੇ ਇਹ ਵੀ ਪਿੰਨੀਆਂ ਦੀ ਆ। ਇਹਦੇ ਵਿੱਚ ਵੇਟ ਲੋਡ ਕਰਕੇ ਇਹ ਚੀਜ਼ ਲਾਓ ਤੁਸੀਂ ਇੱਦਾਂ ਅਪ ਡਾਊਨ ਇਹ ਚੀਜ਼।
ਲੈਗ ਸਗੋਂ ਤੁਸੀਂ ਇੱਕ ਦਿਨ ਨਹੀਂ, ਹਫ਼ਤੇ 'ਚ ਦੋ ਵਾਰ ਲੈਗ ਲਾਇਆ ਕਰੋ। ਜਿਨ੍ਹਾਂ ਨੂੰ 6-7 ਮਹੀਨੇ ਹੋ ਗਏ, ਭਰਾਵਾਂ ਨੂੰ ਇੱਦਾਂ ਹੁੰਦੇ ਨੇ, ਤਾਂ ਦੋ ਵਾਰੀ ਸ਼ੁਰੂ ਕਰ ਦਿਓ ਲੈਗ ਅਤੇ ਫਾਇਦੇ ਦੇਖਿਓ ਸਰੀਰ 'ਚ ਅਤੇ ਤੁਹਾਡੀ ਅਪਰ ਬੋਡੀ ਵੀ ਇਹਦੇ ਨਾਲ ਕਾਫੀ ਜ਼ਿਆਦਾ ਇਨਕਰੀਜ਼ ਹੋਊਗੀ, ਤੁਹਾਡਾ ਸਟੈਮਨਾ ਬਹੁਤ ਵਧੀਆ। ਅਤੇ ਲਾਸਟ ਦੇ ਵਿੱਚ ਆਪਾਂ ਨੇ ਕੀਤਾ 10 ਮਿੰਟ ਦਾ ਕਾਰਡੀਓ। ਬਾਅਦ ਦੇ ਵਿੱਚ ਆਪਾਂ ਸਟ੍ਰੈਚਿੰਗ ਕੀਤੀ ਸੀਗੀ। ਪਸੀਨਾ ਆ ਗਿਆ ਸੀਗਾ, ਬਾਹਰ ਸੀਗੀ ਠੰਡ ਬਹੁਤ ਜ਼ਿਆਦਾ, ਪਰ ਪਸੀਨਾ ਤਾਂ ਤੁਹਾਨੂੰ ਪਤਾ ਲੈਗ ਡੇ ਲਾ ਕੇ ਪਸੀਨਾ ਤਾਂ ਆ ਹੀ ਜਾਂਦਾ।